ਮੈਂ ਪਹਿਲਾਂ ਵੀ ਕਹਿੰਦਾ ਸੀ ਕਿਸਾਨ ਵੀਰਾਂ ਨੂੰ ਕਿ ਕਣਕ ਦੀ ਇਹ ਵੈਰਾਈਟੀ ਰਿਕਾਰਡ ਬਣਾਵੇਗੀ ਵੀ ਔਰ ਰਿਕਾਰਡ ਤੋੜੇਗੀ ਵੀ, ਤੇ ਉਹੀ ਗੱਲ ਹੋਈ। 3086 ਜਿੰਨੀ ਹਾਈਟ ਹੈ ਔਰ ਬੱਲੀ ਦਾ ਸਾਈਜ਼ ਵੱਡਾ, ਦਾਣੇ ਦਾ ਸਾਈਜ਼ ਤੁਸੀਂ ਜਦੋਂ ਕਿਸਾਨ ਵੀਰ ਸਾਡੇ ਕੋਲ ਬੀਜ ਲੈਣ ਆਉਣਗੇ ਨਾ, ਉਹਦੇ ਬੀਜ ਹੀ ਦੇਖ ਕੇ, ਕਣਕ ਦਾ ਦਾਣਾ ਹੀ ਦੇਖ ਕੇ ਕਹਿਣਗੇ ਕਿ ਵਾਕਈ ਇਹ ਵੈਰਾਈਟੀ ਝਾੜ ਦੇਣ ਵਾਲੀ ਹੈ।
ਵਾਕਈ ਕਮਾਲ ਹੈ।
ਹਾਂਜੀ, ਜਿਹੜੇ ਚੰਗੇ ਕਿਸਾਨ ਖੇਤੀ ਕਰਦੇ ਨੇ, ਆਪਦੀ ਦੇਖ ਰੇਖ ਦੇ ਵਿੱਚ ਅਸੀਂ ਉਹਨਾਂ ਦੀ ਬਿਜਾਈ ਕਰਵਾਉਂਦੇ ਆ।
ਹਾਂਜੀ ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਤੇ ਲੋਕ 826 ਪਿੱਛੇ ਮੇਲਿਆਂ 'ਚ ਲਾਈਨਾਂ ਲਾਉਂਦੇ ਨੇ TL ਬੀਜ ਪਿੱਛੇ, ਸਾਡੇ ਕੋਲ ਫਾਊਂਡੇਸ਼ਨ ਬੀਜਾਂ ਦੇ ਫਾਊਂਡੇਸ਼ਨ ਬੀਜ ਅਸੀਂ ਦੇ ਰਹੇ ਹਾਂ ਸਾਡੇ ਕੋਲ, ਕਿਉਂਕਿ 327 ਜਿਹੜਾ ਇਸ ਵਾਰ ਸਭ ਤੋਂ ਜ਼ਿਆਦਾ ਵਿਕਣੀ ਹੈ, 327 ਦਾ ਵੀ ਸਾਡੇ ਕੋਲ ਲਾਇਸੈਂਸ ਨੇ।
ਮੈਂ ਉਹੀ ਗੱਲ ਤੁਹਾਨੂੰ ਕਹਿਣ ਵਾਲਾ ਸੀਗਾ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਮਤਲਬ ਆਪਾਂ ਸਿਰਫ ਕਿਸਾਨਾਂ ਦੇ ਵਾਸਤੇ ਬੈਠੇ ਹਾਂ, ਆਪਾਂ ਕਹਿ ਸਕਦੇ।
ਅਸੀਂ ਦੇਖੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਹੈ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਇਹ ਜਿਹੜੀ ਵੀਡੀਓ ਹੈ ਕਿਸਾਨ ਵੀਰਾਂ ਦੇ ਵਾਸਤੇ ਬਹੁਤ ਵਧੀਆ ਰਹਿਣ ਵਾਲੀ ਹੈ, ਕਿਉਂਕਿ ਅਸੀਂ ਪਹੁੰਚੇ ਹਾਂ ਜੀ ਰਣਜੀਤ ਕ੍ਰੌਪਸ ਐਂਡ ਸਾਇੰਸ ਵਾਲਿਆਂ ਦੇ। ਇੱਥੇ ਤੁਹਾਨੂੰ ਮਿਲਦੇ ਆ ਜੀ ਕਣਕ ਅਤੇ ਝੋਨੇ ਦੇ ਬਹੁਤ ਹੀ ਵਧੀਆ ਕੁਆਲਿਟੀ ਦੇ ਬੀਜ। ਤੇ ਆਪਾਂ ਅੰਦਰ ਚੱਲਦੇ ਹਾਂ, ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਇੱਧਰ ਤੁਸੀਂ ਦੇਖ ਵੀ ਸਕਦੇ ਹੋ ਕਿ ਕਣਕ ਦੇ ਜਿਹੜੇ ਬੀਜਾਂ ਦੀ ਪੈਕਿੰਗ ਹੈ ਉਹ ਇਹਨਾਂ ਦੇ ਵੱਲੋਂ ਕੀਤੀ ਵੀ ਜਾ ਰਹੀ ਹੈ, ਸ਼ੁਰੂ ਵੀ ਕਰ ਦਿੱਤੀ ਗਈ ਹੈ। ਤੇ ਰਣਜੀਤ ਬਾਈ ਜੀ ਅੰਦਰ ਖੜੇ ਨੇ, ਉਹਨਾਂ ਨੇ ਜਿਹੜਾ ਆਪਣਾ ਪਲਾਂਟ ਹੈ ਉਹ ਲਗਾ ਰੱਖਿਆ ਇੱਥੇ। ਤੇ ਜਿੱਥੇ ਅੱਜ ਅਸੀਂ ਕਣਕ ਦੇ ਬੀਜਾਂ ਦੇ ਬਾਰੇ ਗੱਲ ਕਰਾਂਗੇ ਇਹਦੇ ਨਾਲ ਵੀ ਕਣਕ ਦੇ ਜਿਹੜੇ ਬੀਜ ਨੇ ਉਹ ਕਿਹੜੀ ਕਿਹੜੀ ਕੁਆਲਿਟੀ ਦੇ ਬੀਜ ਨੇ ਇਹ ਇੱਥੇ ਰੱਖਦੇ ਨੇ ਤੇ ਕਿਸ ਤਰ੍ਹਾਂ ਦੀ ਕੁਆਲਿਟੀ ਹੈ ਜਿਹੜੀ ਇਹ ਅੱਗੇ ਕਿਸਾਨਾਂ ਨੂੰ ਪ੍ਰੋਵਾਈਡ ਕਰਵਾਉਂਦੇ ਨੇ। ਤੇ ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਬਾਈ ਜੀ, ਸਭ ਤੋਂ ਪਹਿਲਾਂ ਤਾਂ ਦੇਖੀਏ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸੈਟਅਪ ਇੱਥੇ ਕਰ ਰੱਖਿਆ, ਬਹੁਤ ਹੀ ਵਧੀਆ ਪਲਾਂਟ ਲਗਾ ਰੱਖਿਆ। ਤੇ ਕਣਕ ਦੇ ਬੀਜਾਂ ਦੀ ਪੈਕਿੰਗ ਕਰ ਰਹੇ ਹੋ ਭਾਜੀ?
ਹਾਂਜੀ, ਕਣਕ ਦੇ ਬੀਜਾਂ ਦੀ ਪੈਕਿੰਗ ਹੋ ਰਹੀ ਹੈ ਜੀ, ਮਾਲ ਪ੍ਰੋਸੈਸਿੰਗ ਹੋ ਰਿਹਾ। ਹੁਣ ਆਪਾਂ ਵੀਡੀਓ ਬਣਾ ਰਹੇ ਹਾਂ ਤਾਂ ਮਸ਼ੀਨਾਂ ਜਿਹੜੀਆਂ ਰੋਕ ਦਿੱਤੀਆਂ ਨੇ।
ਹਾਂਜੀ, ਹਾਂ, ਅਸੀਂ ਦੇਖ ਰਹੇ ਸੀ ਜਦੋਂ ਅਸੀਂ ਆਏ ਸੀ ਤੇ ਤੁਸੀਂ ਪੈਕਿੰਗ ਕਰ ਰਹੇ ਸੀ।
ਹਾਂਜੀ,
ਤੇ ਭਾਜੀ, ਕਣਕ ਦਾ ਬੀਜ ਹੈ ਜਿਹੜਾ ਕਿੰਨੇ ਕੁ ਪ੍ਰਕਾਰ ਦਾ ਹੁੰਦਾ ਹੈ?
ਦੇਖੋ ਜੀ, ਕਣਕ ਦੀਆਂ ਕਈ ਪ੍ਰਜਾਤੀਆਂ ਹੁੰਦੀਆਂ ਨੇ ਜੀ, ਕੁਝ ਅਗੇਤੀਆਂ ਹੁੰਦੀਆਂ ਨੇ, ਕੁਝ ਪਛੇਤੀਆਂ ਹੁੰਦੀਆਂ ਨੇ, ਕੁਝ ਮਿਡਲ ਕਲਾਸ ਦੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ,
ਬਾਕੀ ਜਿਹੜੀ ਅਗੇਤੀ ਵੈਰਾਈਟੀ ਹੁੰਦੀ ਹੈ ਹਮੇਸ਼ਾ ਉਹ ਚੰਗੇ ਝਾੜ ਦਿੰਦੀਆਂ ਨੇ। ਅਸੀਂ ਜਿਹੜਾ ਕੰਮ ਕਰਦੇ ਹਾਂ ਉਹ ਅਗੇਤੀਆਂ ਵੈਰਾਈਟੀਆਂ 'ਤੇ ਕਰਦੇ ਹਾਂ, ਜਿਹੜੇ ਕਿ 25 ਅਕਤੂਬਰ ਤੋਂ ਲੈ ਕੇ ਆਪਾਂ ਉਹਨਾਂ ਨੂੰ 20 ਨਵੰਬਰ ਤੱਕ ਆਪਣੇ ਖੇਤਾਂ ਦੇ ਵਿੱਚ ਲਾ ਸਕੀਏ।
ਠੀਕ ਹੈ, ਠੀਕ ਹੈ। ਤੇ ਇਸ ਟਾਈਮ ਜੇ ਆਪਾਂ ਗੱਲ ਕਰੀਏ, ਇਸ ਟਾਈਮ ਕਿਹੜੀ ਵੈਰਾਈਟੀ ਜਿਹੜੀ ਹੈ ਉਹ ਟੌਪ 'ਤੇ ਚੱਲ ਰਹੀ ਹੈ?
ਦੇਖੋ ਜੀ, ਇੱਥੇ ਕਹਿਣਾ ਬੜਾ ਔਖਾ ਹੈ ਇਸ ਵਾਰ, ਕਿਉਂਕਿ ਪਿਛਲੇ ਸਾਲ ਜਿਹੜਾ 2024 ਦਾ ਸੀਜ਼ਨ ਹੁਣ ਲੰਘਿਆ, ਉਹਦੇ ਵਿੱਚ ਸਾਰੀਆਂ ਹੀ ਕਣਕਾਂ ਨੇ ਬਹੁਤ ਸੋਹਣੇ ਝਾੜ ਦਿੱਤੇ ਨੇ।
ਹਾਂਜੀ ਹਾਂਜੀ
ਲੇਕਿਨ ਸਾਡੇ ਜਿਵੇਂ ਅਸੀਂ ਇੱਕ ਟੀਮ ਵਰਕਰ ਹੈ ਸਾਡਾ, ਅਸੀਂ ਜਿਵੇਂ ਮੰਨ ਲਓ ਕੰਮ ਕਰਦੇ ਹਾਂ ਔਰ ਅਸੀਂ ਉਹਨਾਂ ਦੇ ਹੀ ਪ੍ਰੋਗਰਾਮ ਲਵਾਉਂਦੇ ਹਾਂ ਪਿੰਡ ਦੇ ਵਿੱਚ, ਚਾਹੇ ਉਹ 2 ਕਿਲੋਮੀਟਰ ਦੂਰ ਹੈ ਚਾਹੇ 4 ਕਿਲੋਮੀਟਰ ਦੂਰ ਹੈ।
ਹਾਂਜੀ ਹਾਂਜੀ
ਜਿਹੜੇ ਚੰਗੇ ਕਿਸਾਨ ਖੇਤੀ ਕਰਦੇ ਨੇ, ਆਪਦੀ ਦੇਖ ਰੇਖ ਦੇ ਵਿੱਚ ਅਸੀਂ ਉਹਨਾਂ ਦੀ ਬਿਜਾਈ ਕਰਵਾਉਂਦੇ ਹਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਤੇ ਸਾਡੇ ਜਿਹੜਾ ਪਿਛਲੇ ਸਾਲ ਸਭ ਤੋਂ ਜ਼ਿਆਦਾ ਵਧੀਆ ਝਾੜ ਆਇਆ ਉਹ HD 3386 ਜੋ ਕਿ ਪੂਸਾ ਦੀ ਵੈਰਾਈਟੀ IARI ਦੀ, ਨਿਊ ਦਿੱਲੀ ਦੀ, ਉਸਨੇ ਜਿਹੜਾ ਕਿ ਸਾਡੇ ਸਭ ਤੋਂ ਵਧੀਆ ਝਾੜ ਦਿੱਤਾ ਹੈ।
ਹਾਂਜੀ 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 ਹਾਂਜੀ। ਤੇ ਭਾਜੀ, ਵਧੀਆ ਕੁਆਲਿਟੀ ਆਪਾਂ ਕਿਸ ਤਰ੍ਹਾਂ ਕਹਿ ਸਕਦੇ ਵੀ ਜਿਹੜੀ ਕਣਕ ਹੈ ਉਹ ਵਧੀਆ ਕੁਆਲਿਟੀ ਦਾ ਬੀਜ ਤੁਸੀਂ ਦੇ ਰਹੇ ਹੋ, ਇਹਦਾ ਕੋਈ ਪ੍ਰੂਫ ਵਗੈਰਾ ਜਾਂ ਕਿਸ ਤਰ੍ਹਾਂ ਵੀ ਇਹ ਬੀਜ ਹੈ ਜਿਹੜਾ ਉਹ ਵਾਕਈ ਵਧੀਆ ਕੁਆਲਿਟੀ ਦਾ? ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਆਪਾਂ ਦੇਖੀਏ ਤਾਂ ਨਕਲੀ ਬੀਜ ਜਿਹੜੇ ਨੇ ਉਹ ਬਹੁਤ ਵਿਕ ਰਹੇ ਨੇ, ਤੇ ਇਹਦਾ ਕਿਸ ਤਰ੍ਹਾਂ ਆਪਾਂ ਪੁਸ਼ਟ?
ਦੇਖੋ ਜੀ, ਮੈਂ ਤੁਹਾਨੂੰ ਇੱਥੇ ਦੱਸਦਾ, ਸਾਡੀ ਇੱਕ ਕੰਪਨੀ ਐਸੀ ਕੰਪਨੀ ਹੈ ਜਿਹੜੀ ਕਦੇ ਦੁਕਾਨਦਾਰ ਨੂੰ ਬੀਜ ਨਹੀਂ ਦਿੰਦੀ, ਕਿਉਂਕਿ ਸਾਡੇ ਕੋਲ ਦੁਕਾਨਦਾਰਾਂ ਦੇ ਬਹੁਤ ਫੋਨ ਆਉਂਦੇ ਨੇ ਕਿ ਤੁਸੀਂ ਦੂਜਿਆਂ ਨਾਲੋਂ 200 ਰੁਪਏ ਕੁਇੰਟਲ ਮਹਿੰਗਾ ਦੇ ਦਿਓ ਸਾਨੂੰ ਬੀਜ, ਸਾਨੂੰ ਬੀਜ ਦੇ ਦਿਓ, ਤੁਹਾਡਾ ਬੀਜ ਵੇਚਣਾ ਸੀ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਅਸੀਂ ਉਹਨਾਂ ਨੂੰ ਬੀਜ ਨਹੀਂ ਦਿੰਦੇ। ਉਹਦਾ ਕਾਰਨ ਹੈ ਜੀ, ਕਾਰਨ ਹੈ ਕਿ ਜੋ ਸਾਡੇ ਵਾਲਾ ਬੀਜ ਹੈ ਦੁਕਾਨਦਾਰਾਂ ਦੇ ਦੇਣ ਦੇ ਲਾਇਕ ਦਾ ਨਹੀਂ ਹੈ।
ਮਤਲਬ ਆਪਣਾ ਬੀਜ, ਹਾਂਜੀ, ਦੇਣ ਦੇ ਲਾਇਕ।
ਉਹਦਾ ਕਾਰਨ ਇਹ ਹੈ ਕਿ ਅਸੀਂ ਬੀਜਾਂ 'ਤੇ ਬਹੁਤ ਪੈਸਾ ਲਾਉਂਦੇ ਹਾਂ ਜੀ। ਸਾਡੇ ਕੋਲ ਜਿਵੇਂ ਕਿ ਹਰ ਵੈਰਾਈਟੀਆਂ ਦੇ ਲਾਇਸੈਂਸ ਹੁੰਦੇ ਨੇ, ਜਿਵੇਂ ਆਹ ਦੇਖੋ ਜੋ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਇਹ ਕਲਿੱਪ ਤੁਸੀਂ ਵੀਡੀਓ ਤੇ ਸ਼ਾਰਟ ਪਾ ਦੇਣਾ, ਇਹ 3386 ਦਾ ਲਾਇਸੈਂਸ ਹੈ ਜੀ।
ਹਾਂਜੀ ਹਾਂਜੀ। ਮਤਲਬ ਇਹ ਆਪਣੇ ਕੋਲ ਲਾਇਸੈਂਸ ਬਕਾਇਦਾ ਲਿਖਤੀ ਰੂਪ ਦੇ ਵਿੱਚ ਹੈਗੇ ਆ।
ਬਿਲਕੁਲ ਜੀ, ਇੱਕ ਬੀਜ ਦਾ ਲਾਇਸੈਂਸ, ਬੀਜ ਵੇਚਣ ਦਾ, ਅਸੀਂ ਤਿਆਰ ਕਰਨ ਦਾ, ਸੀਡ ਪ੍ਰੋਡਿਊਸਰ ਦਾ ਉਹ ਲਾਇਸੈਂਸ ਅਲੱਗ ਹੁੰਦੇ ਨੇ।
ਹਾਂਜੀ
ਇੱਕ ਸੀਡ ਜਿਹੜਾ ਆਪਾਂ ਬੀਜ ਲੈਂਦੇ ਹਾਂ ਯੂਨੀਵਰਸਿਟੀਆਂ ਤੋਂ, ਉਹਨਾਂ ਦਾ ਇੱਕ ਲਾਇਸੈਂਸ ਅਲੱਗ ਮਿਲਦਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਲੋਕ 826 ਪਿੱਛੇ ਮੇਲਿਆਂ 'ਚ ਲਾਈਨਾਂ ਲਾਉਂਦੇ ਨੇ TL ਬੀਜ ਪਿੱਛੇ, ਸਾਡੇ ਕੋਲ ਫਾਊਂਡੇਸ਼ਨ ਬੀਜਾਂ ਦੇ ਫਾਊਂਡੇਸ਼ਨ ਬੀਜ ਅਸੀਂ ਦੇ ਰਹੇ ਹਾਂ।
ਮੈਂ ਉਹੀ ਗੱਲ ਤੁਹਾਨੂੰ ਕਹਿਣ ਵਾਲਾ ਸੀਗਾ। ਹਾਂਜੀ ਹਾਂਜੀ।
ਠੀਕ ਹੈ, ਸਾਡੇ ਕੋਲ 3385 ਦਾ ਲਾਇਸੈਂਸ ਹੈ ਜੀ। ਇਹ ਦੇਖੋ ਜੀ, HD 3385 ਦਾ ਲਾਇਸੈਂਸ, ਜਿਹੜਾ ਕਿ ਫਤਿਹਾਬਾਦ ਜ਼ਿਲ੍ਹੇ 'ਚ ਕਿਸੇ ਕੋਲ ਨਹੀਂ ਹੈਗਾ, ਸਿਰਫ ਮੇਰੇ ਕੋਲ ਹੈ।
ਠੀਕ ਹੈ ਜੀ। ਠੀਕ ਹੈ, ਸਿਰਫ ਤੁਹਾਡੇ ਕੋਲ ਹੀ ਹੈ।
ਔਰ ਸਾਡੇ ਕੋਲ ਇਸ ਤੋਂ ਬਾਅਦ 826, 327, 327 ਦਾ, ਹਾਂ 327 ਦਾ ਇਹ ਰਿਹਾ, 327 ਦਾ ਲਾਇਸੈਂਸ ਹੈ ਸਾਡੇ ਕੋਲ, ਕਿਉਂਕਿ 327 ਜਿਹੜਾ ਇਸ ਵਾਰ ਸਭ ਤੋਂ ਜ਼ਿਆਦਾ ਵਿਕਣੀ ਹੈ, 327 ਦਾ ਵੀ ਸਾਡੇ ਕੋਲ ਲਾਇਸੈਂਸ ਨੇ।
ਇੱਕ ਇਹ ਫਾਈਲ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਮਤਲਬ ਆਪਾਂ ਸਿਰਫ ਕਿਸਾਨਾਂ ਦੇ ਵਾਸਤੇ ਬੈਠੇ ਹਾਂ ਆਪਾਂ ਕਹਿ ਸਕਦੇ।
ਅਸੀਂ ਦੇਖੋ ਜੀ, ਸਾਡੀ ਕਾਊਂਟਰ ਸੇਲ ਹੈ, ਸਾਡੀ ਕੰਪਨੀ ਬਹੁਤ ਸੋਹਣਾ ਕੰਮ ਕਰ ਰਹੀ ਹੈ।
ਹਾਂਜੀ ਹਾਂਜੀ ਹਾਂਜੀ।
ਅਸੀਂ ਛੋਟੇ ਜਿਹੇ ਲੈਵਲ ਦੇ ਵਿੱਚ ਕੰਮ ਕਰਦੇ ਹਾਂ, ਸਾਡੇ ਕੋਲ ਸਟੋਕ ਜਿਹੜਾ ਸੀਮਿਤ ਮਾਤਰਾ ਦੇ ਵਿੱਚ ਹੁੰਦਾ।
ਠੀਕ ਹੈ ਜੀ। ਹਾਂਜੀ ਹਾਂਜੀ।
ਅਸੀਂ ਇੱਥੇ ਡਾਇਰੈਕਟ ਕਿਸਾਨ ਨੂੰ ਬੁਲਾਉਂਦੇ ਹਾਂ, ਕਿਸਾਨ ਨੂੰ ਸੰਤੁਸ਼ਟ ਕਰਕੇ ਉਸ ਤੋਂ ਬਾਅਦ ਹੀ ਅਸੀਂ ਉਹਨਾਂ ਨੂੰ ਬੀਜ ਦਿੰਦੇ ਹਾਂ।
ਕਿਉਂਕਿ ਆਪਾਂ ਦੇਖੀਦਾ ਨਾ ਮੇਲਿਆਂ ਦੇ ਵਿੱਚ ਕਿਸਾਨ ਜਿਹੜੇ ਨੇ ਲਾਈਨਾਂ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਹੁਣ ਅੱਜ ਕੱਲ੍ਹ ਮੇਲਿਆਂ ਦਾ ਟਾਈਮ ਚੱਲ ਰਿਹਾ ਤੇ ਹੁਣ PU ਦੇ ਵਿੱਚ ਵੀ ਮੇਲਾ ਲੱਗਿਆ ਸੀਗਾ ਤੇ ਸਵੇਰੇ 4 ਵਜੇ ਤੋਂ ਹੀ ਕਿਸਾਨ ਲੱਗ ਜਾਂਦੇ ਆ। ਤੇ ਤੁਸੀਂ ਇੱਥੇ ਆਓ, ਇੱਥੇ ਤੁਹਾਨੂੰ ਜਿਹੜਾ ਬੀਜ ਤੁਸੀਂ ਮੇਲਿਆਂ ਦੇ ਵਿੱਚ ਲੱਭ ਰਹੇ ਹੋ ਉਹ ਤੁਹਾਨੂੰ ਇੱਥੇ ਬੀਜ ਨਾਲ ਦੀ ਨਾਲ ਮਿਲੂਗਾ।
ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀ ਫੇਸਬੁੱਕ ਤੇ, ਉਹ ਕਿਸਾਨ ਦੀ ਵੀਡੀਓ ਸੀ। ਕਿਸਾਨ ਕਹਿ ਰਿਹਾ ਕਿ ਮੈਂ ਸਵੇਰੇ 4 ਵਜੇ ਦਾ ਲੱਗਿਆ ਲਾਈਨ ਦੇ ਵਿੱਚ ਤੇ ਇੱਕ ਗੱਟਾ ਮਿਲਿਆ ਮੈਨੂੰ, ਠੀਕ ਹੈ, TL seed ਦਾ, ਉਹ ਵੀ ਜੋ ਰੇਟ ਹੈ, ਆਪਾਂ ਰੇਟ ਨਹੀਂ ਬੋਲਣਾ, ਲੇਕਿਨ ਸਾਡੇ ਕੋਲ ਆਓ, ਅਸੀਂ ਉਹੀ ਗੱਟਾ ਤੁਹਾਨੂੰ 1500 ਰੁਪਏ ਦਾ ਦੇਵਾਂਗੇ 826 ਦਾ।
ਹਾਂਜੀ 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 ਹਾਂਜੀ। ਸਿਰਫ 1500 ਦਾ। ਠੀਕ ਹੈ ਜੀ।
ਠੀਕ ਹੈ, ਔਰ ਜੋ ਕੁਆਲਿਟੀ ਅਸੀਂ ਦੇਵਾਂਗੇ ਬੀਜ ਦੀ, ਤੁਸੀਂ ਸਾਡਾ ਬੀਜ ਜਿਵੇਂ ਹੁਣ 3386 ਹੈ, 3386 80 ਤੋਂ 85% ਡੁਪਲੀਕੇਟ ਵਿਕਣਾ ਮਾਰਕੀਟ ਦੇ ਵਿੱਚ।
ਹਾਂਜੀ। ਬਹੁਤ ਵਿਕਦਾ ਜੀ, ਬਹੁਤ।
ਪਹਿਲੀ ਗੱਲ ਤਾਂ ਦੁਕਾਨਾਂ ਦੇ ਉੱਪਰ ਜੇ 3386 ਕੋਈ ਬੀਜ ਆਉਂਦਾ ਹੈ ਤਾਂ ਉਹ ਤੁਸੀਂ ਸਿੱਧਾ ਸਿੱਧਾ ਲਾ ਲਓ ਕਿ ਉਹ ਡੁਪਲੀਕੇਟ ਬੀਜ ਹੈ, ਓਰੀਜਨਲ ਬੀਜ ਨਹੀਂ ਹੈਗਾ।
ਹਾਂਜੀ
ਅਗਰ ਕੋਈ ਕਹਿੰਦਾ ਵੀ ਓਰੀਜਨਲ ਹੈ, ਠੀਕ ਹੈ, ਸਾਡਾ ਇੱਕ ਗੱਟਾ ਲੈ ਜਾਓ, ਉਹਦੇ ਬਰੋਬਰ ਲਾਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਏਗਾ, ਆਪਣੇ ਆਪ ਪਤਾ ਲੱਗ ਜਾਏਗਾ।
ਹਾਂਜੀ। ਉਹਦੇ ਨਾਲ ਕੰਪੇਅਰ ਕਰਕੇ ਦੇਖ ਲਓ, ਮਤਲਬ ਇੱਕ ਕਿੱਲਾ ਉਹਦਾ ਲਾ ਲਓ ਤੇ ਇੱਕ ਕਿੱਲਾ ਇਹਦਾ ਲਾ ਲਓ।
ਹਾਂ, ਆਪਣੇ ਆਪ ਪਤਾ ਚੱਲ ਜਾਏਗਾ।
ਤੇ ਜੇ ਆਪਾਂ ਝਾੜ ਦੀ ਗੱਲ ਕਰੀਏ, ਝਾੜ ਕਿੰਨਾ ਕੁ ਨਿਕਲ ਜਾਂਦਾ ਭਾਜੀ?
ਝਾੜ ਦੇਖੋ ਜੀ, ਅਸੀਂ ਜੇ ਅਗਰ ਵੀਡੀਓ ਦੇ ਵਿੱਚ ਝਾੜ ਬੋਲਾਂਗੇ ਤਾਂ ਕਿਸਾਨ ਵੀਰਾਂ ਨੇ ਕਹਿਣਾ ਹੈ ਕਿ ਇਹਨਾਂ ਨੇ ਤਾਂ ਬੀਜ ਵੇਚਣ ਵਾਸਤੇ ਝੂਠ ਬੋਲਤਾ।
ਹਾਂਜੀ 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 ਹਾਂਜੀ
ਮੈਂ ਤੁਹਾਨੂੰ ਇੱਕ ਗੱਲ ਕਿਸਾਨ ਵੀਰੋ ਦੱਸ ਦਿੰਦਾ ਕਿ ਅਯੋਧਿਆ ਦੇ ਵਿੱਚ 13 ਤਰੀਕ ਨੂੰ ਇੱਕ ਆਲ ਇੰਡੀਆ ਕਾਨਫਰੰਸ ਹੋਈ ਹੈ ਆਲ ਕਣਕ ਦੇ ਵਿਗਿਆਨਿਕਾਂ ਦੀ, ਠੀਕ ਹੈ, ਜਿੱਥੇ ਕਿ ਲਗਭਗ 200 ਪਲੱਸ ਕਣਕ ਦੇ ਜਿਹੜੇ ਵਿਗਿਆਨਿਕ ਖੋਜ ਕਰਦੇ ਨੇ ਉਹ ਇਕੱਠੇ ਹੋਏ।
ਹਾਂਜੀ ਹਾਂਜੀ
ਉੱਥੇ IARI ਦੀ, ਸੌਰੀ, ICAR ਦੇ ਅੰਡਰ ਇਹ ਜਿਹੜੀ ਹੈ ਇੱਕ ਕਾਨਫਰੰਸ ਹੁੰਦੀ ਹੈ।
ਹਾਂਜੀ
ਉਸ ਕਾਨਫਰੰਸ ਦੇ ਵਿੱਚ ਜਿਹੜੀ HD 3386 ਆ, ਤੁਸੀਂ ਕਲਿੱਪ ਮੈਂ ਤੁਹਾਨੂੰ ਦੇ ਦਾਂਗਾ, ਤੁਸੀਂ ਲਾ ਦਿਓ ਵੀਡੀਓ ਤੇ।
ਹਾਂਜੀ, ਠੀਕ ਹੈ ਜੀ। ਹਾਂਜੀ,
3386 ਨੂੰ ਹੈ ਜਿਹੜਾ ਕਿ 2024 ਦੇ ਵਿੱਚ ਹਾਈ ਈਲਡ ਦੀ ਸਭ ਤੋਂ ਪਹਿਲੀ ਵੈਰਾਈਟੀ ਘੋਸ਼ਿਤ ਕਰ ਦਿੱਤਾ ਗਿਆ।
ਠੀਕ ਹੈ, ਮਤਲਬ ਸਭ ਤੋਂ ਟੌਪ ਦੀ ਕੁਆਲਿਟੀ ਹੋ ਗਈ।
ਠੀਕ, ਟੌਪ ਦੀ ਵੈਰਾਈਟੀ, ਨਾ ਡਿੱਗੇ, ਹਾਈਟ ਹੁੰਦੀ 3086 ਜਿੰਨੀ ਹਾਈਟ ਹੈ ਔਰ ਬੱਲੀ ਦਾ ਸਾਈਜ਼ ਵੱਡਾ, ਦਾਣੇ ਦਾ ਸਾਈਜ਼।
ਹਾਂਜੀ ਹਾਂਜੀ ਹਾਂਜੀ,
ਤੁਸੀਂ ਜਦੋਂ ਕਿਸਾਨ ਵੀਰ ਸਾਡੇ ਕੋਲ ਬੀਜ ਲੈਣ ਆਉਣਗੇ ਨਾ, ਉਹਦੇ ਬੀਜ ਹੀ ਦੇਖ ਕੇ, ਕਣਕ ਦਾ ਦਾਣਾ ਹੀ ਦੇਖ ਕੇ ਕਹਿਣਗੇ ਕਿ ਵਾਕਈ ਇਹ ਵੈਰਾਈਟੀ ਝਾੜ ਦੇਣ ਵਾਲੀ ਹੈ।
ਵਾਕਈ ਕਮਾਲ ਹੈ।
ਹਾਂਜੀ
ਠੀਕ ਹੈ ਜੀ। ਤੇ ਭਾਜੀ ਹੁਣ ਆਪਾਂ ਐਡਰੈਸ ਮੈਂਸ਼ਨ ਕਰ ਦਈਏ ਵੀ ਕਿਸਾਨਾਂ ਨੇ ਕਿੱਥੇ ਬੀਜ ਤੁਹਾਡੇ ਕੋਲ ਲੈਣ ਆਉਣਾ ਹੈ।
ਕਿਸਾਨ ਵੀਰੋ, ਮੇਰਾ ਜਿਹੜਾ ਪਿੰਡ ਹੈ ਪਿੰਡ ਨੰਗਲ ਟਾਹਣੀ, ਰਣਜੀਤ ਕ੍ਰੌਪ ਸਾਇੰਸ ਆਪਣੀ ਸੀਡ ਫੈਕਟਰੀ ਹੈ, ਰਣਜੀਤ ਬੀਜਾਂ ਵਾਲੇ ਦੇ ਨਾਮ ਤੇ ਆਪਾਂ ਮਸ਼ਹੂਰ ਹਾਂ।
ਹਾਂਜੀ,
ਔਰ ਆਪਣਾ ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਰਤੀਏ ਤੋਂ 12 ਕਿਲੋਮੀਟਰ ਪੈਂਦਾ ਹੈ। ਔਰ ਕਿਸੇ ਵੀ ਕਿਸਾਨ ਵੀਰ ਨੇ ਬੀਜਾਂ ਦੀ ਲਿਸਟ ਲੈਣੀ ਹੋਵੇ ਤਾਂ 9466060291 ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਉਸ ਤੇ WhatsApp ਤੇ ਹੈਲੋ ਲਿਖ ਕੇ ਭੇਜੋਗੇ ਤਾਂ ਤੁਹਾਡੇ ਕੋਲ ਬੀਜਾਂ ਦੀ ਲਿਸਟ ਪਹੁੰਚ ਜਾਏਗੀ।
ਤੇ ਵੀਰ ਹੁਣਾਂ ਦੀ ਜਿਹੜੀ ਲੋਕੇਸ਼ਨ ਹੈ ਉਹ ਅਸੀਂ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦੇਵਾਂਗੇ। ਬਾਈ ਹੁਣਾਂ ਦੇ ਜਿਹੜੇ ਨੰਬਰ ਨੇ ਉਹ ਸਕਰੀਨ ਦੇ ਉੱਪਰ ਚੱਲ ਰਹੇ ਨੇ, ਤੁਸੀਂ ਇਹਨਾਂ ਦੇ ਨਾਲ ਗੱਲਬਾਤ ਕਰਕੇ ਕਿੱਥੇ ਆਉਣਾ ਹੈ ਲੋਕੇਸ਼ਨ ਸਾਰੀ ਮੈਂਸ਼ਨ ਕਰ ਦੇਣਗੇ। ਬਾਕੀ ਜੇ ਹੋਰ ਵੀ ਕੋਈ ਬੀਜਾਂ ਦੇ ਬਾਰੇ ਵੀਰ ਹੁਣਾਂ ਤੋਂ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇਹਨਾਂ ਨੂੰ ਡਾਇਰੈਕਟ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ। ਤੇ ਵੀਰ ਜੀ ਹੁਣ ਲਾਸਟ ਗੱਲ ਵੀ ਜੇ ਇਹ ਵੀਡੀਓ ਦੇਖ ਕੇ ਕੋਈ ਬੰਦਾ ਆ ਰਿਹਾ ਹੈ ਤਾਂ ਉਹਨੂੰ ਕੀ ਡਿਸਕਾਊਂਟ ਹੈ?
ਜੇ ਅਗਰ ਤੁਹਾਡਾ ਨਾਮ ਲੈ ਕੇ ਕੋਈ ਬੰਦਾ ਆਉਂਦਾ ਤਾਂ ਉਹਨੂੰ ਅਸੀਂ ਉਹਨਾਂ ਦਾ ਮਾਣ ਤਾਣ ਜ਼ਰੂਰ ਕਵਾਂਗੇ।
ਠੀਕ ਹੈ ਜੀ, ਮਤਲਬ ਕਿ ਜੇ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰਕੇ, ਇਸ ਤੇ ਕਮੈਂਟ ਕਰਕੇ ਜਾਂ ਲਾਈਕ ਕਰਕੇ ਹੋਰ ਬੰਦਿਆਂ ਨੂੰ ਸ਼ੇਅਰ ਕਰਕੇ ਇੱਥੇ ਆ ਰਹੇ ਹੋ ਤਾਂ ਵੀਰ ਹੁਣਾਂ ਵੱਲੋਂ ਬਣਦਾ ਮਾਣ ਤਾਣ ਜਿਹੜਾ ਹੈ ਉਹ ਤੁਹਾਡਾ ਜ਼ਰੂਰ ਕੀਤਾ ਜਾਊਗਾ।
ਹਾਂਜੀ।
ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਕਿ ਕਿਸਾਨ ਵੀਰਾਂ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੱਧ ਤੋਂ ਵੱਧ ਇੱਥੇ ਪਹੁੰਚ ਕੇ ਜਿਹੜਾ ਆ ਇਸ ਜਿਹੜਾ ਵੀਰ ਹੁਣਾਂ ਨੇ ਹੁਣ ਆਪਾਂ ਕਹਿ ਸਕਦੇ ਕਿ ਇੱਕ ਸਕੀਮ ਹੀ ਚਲਾ ਦਿੱਤੀ ਹੈ, ਇਹਦਾ ਲਾਹਾ ਲੈ ਸਕਣ।